ਪਿਆਰੇ ਦੋਸਤੋ, ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਦਾ ਸਿਰਲੇਖ ਹੈ ਪੰਜਾਬੀ ਦੀਆਂ ਵਿਅੰਜਨ ਧੁਨੀਆਂ। ਪਿਛਲੀ ਵੀਡੀਓ ਵਿੱਚ ਅਸੀਂ ਪੰਜਾਬੀ ਦੀਆਂ ਸਵਰ ਧੁਨੀਆਂ ਬਾਰੇ ਗੱਲਬਾਤ ਕੀਤੀ ਸੀਗੀ। ਇਸ ਤੋਂ ਬਾਅਦ ਅੱਗੇ ਹੁਣ ਅਸੀਂ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਬਾਰੇ ਗੱਲਬਾਤ ਕਰਾਂਗੇ ਕਿ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਕਿੰਨੀਆਂ ਨੇ ਤੇ ਇਹਨਾਂ ਦੀ ਵਰਗ ਵੰਡ ਕਿਸ ਪ੍ਰਕਾਰ ਕੀਤੀ ਗਈ ਹੈ ਤੇ ਵਿਅੰਜਨ ਧੁਨੀਆਂ ਹੁੰਦੀਆਂ ਕੀ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਦੀਆਂ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ, ਪਹਿਲਾਂ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਧੁਨੀਆਂ ਵਾਲੀ ਜਿਹੜੀ ਆਪਾਂ ਵੀਡੀਓ ਬਣਾਈ ਸੀਗੀ ਜਾਂ ਧੁਨੀ ਵਿਗਿਆਨ ਤੇ ਧੁਨੀ ਵਿਉਂਤ ਵਾਲੀ ਜਿਹੜੀ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਵੀ ਆਪਾਂ ਵਿਅੰਜਨ ਧੁਨੀਆਂ ਬਾਰੇ ਗੱਲਬਾਤ ਕੀਤੀ ਸੀਗੀ। ਵਿਅੰਜਨ ਧੁਨੀਆਂ ਉਹਨਾਂ ਖੰਡੀ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਉਚਾਰਨ ਜਾਂ ਬੋਲਣ ਸਮੇਂ ਸਾਡੇ ਫੇਫੜਿਆਂ ਵਿੱਚੋਂ ਬਾਹਰ ਨਿਕਲਦੀ ਸਾਹ ਦੀ ਹਵਾ ਜਿਹੜੀ ਉਹ ਸਾਹ ਦੀ ਹਵਾ ਨੂੰ ਮੂੰਹ ਪੋਲ ਦੇ ਕਿਸੇ ਨਾ ਕਿਸੇ ਸਥਾਨ 'ਤੇ ਜਾਂ ਹਿੱਸੇ 'ਤੇ ਰੋਕਿਆ ਜਾਂਦਾ ਹੈ, ਜਾਂ ਇਹ ਹਵਾ ਕਿਸੇ ਨਾ ਕਿਸੇ ਸਥਾਨ 'ਤੇ ਅੰਸ਼ਕ ਰੂਪ ਵਿੱਚ ਜਾਂ ਪੂਰਨ ਰੂਪ ਵਿੱਚ ਰੋਕ ਕੇ ਛੱਡੀ ਜਾਂਦੀ ਹੈ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਵਿਅੰਜਨ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਉਚਾਰਨ ਸਮੇਂ ਸਾਡੇ ਮੂੰਹ ਤੋਂ ਬਾਹਰ ਨਿਕਲਦੀ ਜਿਹੜੀ ਹਵਾ ਉਹ ਕਿਸੇ ਨਾ ਕਿਸੇ ਥਾਂ 'ਤੇ ਰੁਕ ਕੇ ਆਉਂਦੀ ਹੈ, ਭਾਵੇਂ ਉਹ ਥੋੜ੍ਹੇ ਰੂਪ ਦੇ ਵਿੱਚ ਰੁਕੇ ਜਾਂ ਫਿਰ ਪੂਰਨ ਰੂਪ ਦੇ ਵਿੱਚ ਰੁਕੇ। ਇਸ ਕਿਰਿਆ ਦੌਰਾਨ ਜਿਹੜੀਆਂ ਧੁਨੀਆਂ ਬਾਹਰ ਆਉਂਦੀਆਂ ਨੇ ਜਾਂ ਨਿਕਲਦੀਆਂ ਨੇ, ਉਹਨਾਂ ਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਵਿਅੰਜਨ ਧੁਨੀਆਂ ਦਾ ਵਰਗੀਕਰਨ ਹੁਣ ਅਸੀਂ ਅੱਗੇ ਕਰਾਂਗੇ। ਵਿਅੰਜਨ ਧੁਨੀਆਂ ਦਾ ਵਰਗੀਕਰਨ ਕਰਨ ਦੇ ਲਈ ਅਸੀਂ ਜਿਹੜਾ ਚਾਰਟ ਭਾਸ਼ਾ ਵਿਗਿਆਨ ਦੇ ਵਿੱਚ ਜਾਂ ਪੰਜਾਬੀ ਭਾਸ਼ਾ ਵਿਗਿਆਨ ਦੇ ਵਿੱਚ ਵਰਤਿਆ ਜਾਂਦਾ ਜਾਂ ਫਿਰ ਡਾਕਟਰ ਬੂਟਾ ਸਿੰਘ ਬਰਾੜ ਦੀ ਕਿਤਾਬ ਦੇ ਵਿੱਚੋਂ ਅਸੀਂ ਇਹ ਚਾਰਟ ਲਿਆ। ਸੌਖੇ ਤਰੀਕੇ ਨਾਲ ਸਮਝਾਉਣ ਦੇ ਲਈ ਅਸੀਂ ਚਾਰਟ ਦਾ ਸਹਾਰਾ ਜਿਹੜਾ ਉਹ ਲਵਾਂਗੇ।
ਵਿਅੰਜਨ ਵਰਗੀਕਰਨ। ਇਸ ਦੇ ਵਿੱਚੋਂ ਦੋ ਗੱਲਾਂ ਜਿਹੜੀਆਂ ਉਹ ਸਮਝਣ ਵਾਲੀਆਂ ਨੇ। ਇਸ ਚਾਰਟ ਦੇ ਵਿੱਚ ਜਿਹੜਾ ਪੂਰਾ ਵਿਅੰਜਨ ਧੁਨੀਆਂ ਦਾ ਅਧਿਐਨ ਕੀਤਾ ਗਿਆ ਜਾਂ ਫਿਰ ਵੰਡ ਕੀਤੀ ਗਈ ਹੈ, ਉਹ ਉਚਾਰਨ ਸਥਾਨ ਦੇ ਪੱਖ ਤੋਂ ਤੇ ਉਚਾਰਨ ਢੰਗ ਦੇ ਪੱਖ ਤੋਂ ਜਿਹੜੀ ਉਹ ਕੀਤੀ ਗਈ ਹੈ। ਉਚਾਰਨ ਢੰਗ ਦੇ ਪੱਖ ਤੋਂ ਸਭ ਤੋਂ ਪਹਿਲਾਂ ਜਿਹੜਾ ਉਹ ਡੱਕਵੇਂ ਵਿਅੰਜਨਾਂ ਦੀ ਗੱਲ ਕੀਤੀ ਗਈ ਹੈ। ਹੁਣ ਆਪਾਂ ਇੱਕ ਇੱਕ ਕਰਕੇ ਜਿਹੜਾ ਇਹਨਾਂ ਵਿਅੰਜਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਚਾਰਨ ਸਥਾਨ ਦੇ ਪੱਖ ਤੋਂ ਕਿਹੜੇ-ਕਿਹੜੇ ਵਿਅੰਜਨ ਕਿਹੜੇ-ਕਿਹੜੀ ਥਾਂ ਤੋਂ ਬੋਲੇ ਜਾਂਦੇ ਨੇ ਜਾਂ ਕਿਹੜੇ ਅੰਗਾਂ ਦੀ ਸਹਾਇਤਾ ਨਾਲ ਬੋਲੇ ਜਾਂਦੇ ਨੇ ਤੇ ਉਚਾਰਨ ਢੰਗ ਦੇ ਪੱਖ ਤੋਂ ਵਿਅੰਜਨ ਕਿਸ-ਕਿਸ ਪ੍ਰਕਾਰ ਦੇ ਹੁੰਦੇ ਨੇ। ਸਭ ਤੋਂ ਪਹਿਲਾਂ ਉਚਾਰਨ ਢੰਗ ਦੇ ਪੱਖ ਤੋਂ ਆਪਾਂ ਦੇਖਾਂਗੇ ਕਿ ਡੱਕਵੇਂ ਵਿਅੰਜਨ, ਵੱਡੀ ਜਿਹੜੀ ਲਾਈਨ ਪਾਈ ਹੋਈ ਹੈ ਵੀ ਡੱਕਵੇਂ ਵਿਅੰਜਨ ਜਿਹੜੇ ਉਹ ਕਿੰਨੇ ਨੇ। ਜਿਹੜੀ ਇਹ ਲਾਈਨ ਪਾਈ ਹੋਈ ਹੈ, ਇਹਦੇ ਵਿੱਚ ਦੇਖਿਆ ਜਾਵੇ ਤਾਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ, ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ, ਇਹ ਜਿਹੜੇ 15 ਨੇ ਇਹ ਡੱਕਵੇਂ ਵਿਅੰਜਨ ਨੇ। ਇਹਨਾਂ ਦੀ ਗਿਣਤੀ ਸਭ ਤੋਂ ਵੱਧ ਹੈ ਵਿਅੰਜਨਾਂ ਦੀ। 15 ਜਿਹੜੇ ਹੈਗੇ ਨੇ ਡੱਕਵੇਂ ਵਿਅੰਜਨ ਨੇ। ਇਹਨਾਂ ਦੀ ਅੱਗੇ ਵੰਡ ਕਿਵੇਂ ਕੀਤੀ ਗਈ ਹੈ ਡੱਕਵੇਂ ਵਿਅੰਜਨਾਂ ਦੀ, ਤੁਸੀਂ ਇਹ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਆ ਜਾਂਦੇ ਨੇ ਅਨਾਦੀ ਅਲਪ ਪ੍ਰਾਣ, ਫਿਰ ਅਨਾਦੀ ਮਹਾਪ੍ਰਾਣ, ਫਿਰ ਨਾਦੀ ਅਲਪ ਪ੍ਰਾਣ। ਨਾਦੀ ਤੇ ਅਨਾਦੀ ਕੀ ਹੁੰਦੇ ਨੇ, ਅਲਪ ਪ੍ਰਾਣ ਤੇ ਮਹਾਪ੍ਰਾਣ ਕੀ ਹੁੰਦੇ ਨੇ, ਇਹਨਾਂ ਬਾਰੇ ਗੱਲਬਾਤ ਆਪਾਂ ਅੱਗੇ ਚੱਲ ਕੇ ਕਰਾਂਗੇ। ਇਸ ਤੋਂ ਬਿਨਾਂ ਆ ਜਾਂਦੇ ਨੇ ਚੌਥੇ ਨੰਬਰ ਤੇ ਨਾਸਕੀ ਵਿਅੰਜਨ, ਜਿਨ੍ਹਾਂ ਦੇ ਵਿੱਚ ਅਈਆਂ, ਅੰਗਾਂ, ਨਾਣਾ, ਨੰਨਾ ਤੇ ਮੰਮਾ, ਪੰਜ ਜਿਹੜੇ ਵਿਅੰਜਨ ਉਹ ਸ਼ਾਮਲ ਨੇ। ਫਿਰ ਆ ਜਾਂਦੇ ਨੇ ਪਾਸੇਦਾਰ, ਲੱਲੇ ਪੈਰ ਬਿੰਦੀ ਤੇ ਲੱਲਾ, ਤੇ ਫਿਰ ਕਾਂਵਵਾਂ ਵਿਅੰਜਨ ਆ ਜਾਂਦਾ ਰਾਰਾ, ਫੜਕਵਾਂ ਵਿਅੰਜਨ ਆ ਜਾਂਦਾ ਰਾੜਾ, ਉਸ ਤੋਂ ਬਾਅਦ ਖਹਿਵੇਂ ਵਿਅੰਜਨ ਆ ਜਾਂਦੇ ਨੇ ਜਿਹੜੇ ਸੱਸੇ ਪੈਰ ਬਿੰਦੀ, ਸੱਸਾ ਤੇ ਹਾਹਾ। ਅਖੀਰ ਤੇ ਆ ਜਾਂਦੇ ਨੇ ਸਰਕਵੇਂ ਵਿਅੰਜਨ ਯਈਆ ਤੇ ਵਾਵਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਨਾਦੀ ਤੇ ਅਨਾਦੀ ਜਿਹੜੇ ਉਹ ਕਿਹੜੇ ਹੁੰਦੇ ਨੇ, ਕਿਹੜੇ ਵਿਅੰਜਨ ਹੁੰਦੇ ਨੇ। ਨਾਦੀ ਤੇ ਅਨਾਦੀ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਡੱਕਵੇਂ ਵਿਅੰਜਨਾਂ ਬਾਰੇ। ਡੱਕਵੇਂ ਵਿਅੰਜਨ ਕੀ ਹੁੰਦੇ ਨੇ? ਪੰਜਾਬੀ ਦੇ ਵਿੱਚ ਵਿਅੰਜਨਾਂ ਦੀ ਸਭ ਤੋਂ ਵੱਧ ਗਿਣਤੀ 15 ਡਕਵੇਂ ਵਿਅੰਜਨਾਂ ਦੀ ਹੈ, ਜਿਹੜੇ ਆਪਾਂ ਉੱਪਰ ਦੇਖ ਕੇ ਆਏ ਹਾਂ ਚਾਰਟ ਦੇ ਵਿੱਚ। ਜਿਵੇਂ ਕਿ ਚਾਰਟ ਵਿੱਚ ਦਿਖਾਇਆ ਗਿਆ ਹੈ ਕਿ ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ ਤੇ ਪੱਪਾ, ਫੱਫਾ, ਬੱਬਾ, ਜਿਹੜੇ ਉਹ ਮੁੱਢਲੇ ਤਿੰਨ ਤਿੰਨ ਵਿਅੰਜਨ ਨੇ ਹਰ ਇੱਕ ਲਾਈਨ ਦੇ ਵਿੱਚ, ਜਿਹੜੇ ਉਹ ਡਕਵੇਂ ਵਿਅੰਜਨ ਨੇ। ਇਹਨਾਂ ਵਿਅੰਜਨਾਂ ਦੇ ਉਚਾਰਨ ਸਮੇਂ ਸਾਡੇ ਮੂੰਹ ਪੋਲ ਵਿੱਚੋਂ ਨਿਕਲਦੀ ਹਵਾ ਪੂਰੀ ਤਰ੍ਹਾਂ ਰੋਕ ਕੇ, ਫਿਰ ਹਵਾ ਨੂੰ ਪੂਰੀ ਤਰ੍ਹਾਂ ਰੋਕ ਕੇ ਫਿਰ ਇੱਕਦਮ ਛੱਡਿਆ ਜਾਂਦਾ ਹੈ। ਭਾਵ ਇਹਨਾਂ ਦੀ ਪਹਿਚਾਣ ਇਹ ਹੈ ਕਿ ਜਦੋਂ ਇਹਨਾਂ ਵਿਅੰਜਨਾਂ ਦਾ ਉਚਾਰਨ ਕੀਤਾ ਜਾਂਦਾ ਹੈ ਤਾਂ ਜਿਹੜੀ ਸਾਡੇ ਮੂੰਹ ਚੋਂ ਹਵਾ ਨਿਕਲਦੀ ਹੈ ਉਸ ਨੂੰ ਇੱਕ ਥਾਂ 'ਤੇ ਰੋਕ ਕੇ, ਪੂਰਨ ਤੌਰ 'ਤੇ ਰੋਕ ਕੇ ਫਿਰ ਦੁਬਾਰੇ ਜਿਹੜਾ ਉਹ ਛੱਡਿਆ ਜਾਂਦਾ ਹੈ। ਜਿਵੇਂ ਕੱਕਾ, ਹਵਾ ਰੋਕ ਕੇ ਫਿਰ ਛੱਡੀ ਜਾਂਦੀ ਹੈ। ਖੱਖਾ, ਗੱਗਾ, ਜਿਹੜੀ ਇੱਕ ਵਾਰ ਹਵਾ ਰੋਕ ਲਈ ਜਾਂਦੀ ਹੈ ਫਿਰ ਬਾਹਰ ਛੱਡੀ ਜਾਂਦੀ ਹੈ। ਉਸ ਤੋਂ ਬਾਅਦ ਆ ਗਏ ਨਾਦੀ ਤੇ ਅਨਾਦੀ ਵਿਅੰਜਨ। ਨਾਦੀ ਤੇ ਅਨਾਦੀ ਵਿਅੰਜਨ ਕਿਹੜੇ ਹੁੰਦੇ? ਹੁਣ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ ਨਾਦੀ ਤੇ ਅਨਾਦੀ। ਪਹਿਲਾਂ ਨਾਦੀ ਵਿਅੰਜਨ ਕਿੰਨੇ ਨੇ ਪੰਜਾਬੀ ਦੇ ਵਿੱਚ? ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਫਿਰ ਅਨਾਦੀ ਕਿਹੜੇ ਕਿਹੜੇ ਨੇ? ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਤੇ ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ। ਇਹ ਜਿਹੜੇ 10 ਨੇ ਉਹ ਅਨਾਦੀ ਨੇ। ਨਾਲ ਨਾਲ ਇਹਨਾਂ ਦੇ ਅਲਪ ਪ੍ਰਾਣ ਤੇ ਮਹਾਪ੍ਰਾਣ ਵੀ ਲਿਖਿਆ ਹੋਇਆ, ਠੀਕ ਹੈ, ਅਲਪ ਪ੍ਰਾਣ ਲਿਖਿਆ ਹੋਇਆ। ਇਹ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹੁੰਦੇ ਕੀ ਨੇ। ਅੱਗੇ ਚੱਲਦੇ ਹਾਂ। ਨਾਦੀ ਤੇ ਅਨਾਦੀ ਡਕਵੇਂ ਵਿਅੰਜਨਾਂ ਨੂੰ ਪ੍ਰਾਣਤਾ ਦੇ ਮਤਲਬ ਸਾਹ ਦੀ ਮਿਕਦਾਰ, ਵੀ ਸਾਹ ਕਿਵੇਂ ਛੱਡਿਆ ਜਾਂਦਾ ਉਸ ਦੇ ਆਧਾਰ ਤੇ, ਤੇ ਨਾਦ ਦੇ ਆਧਾਰ ਤੇ। ਨਾਦ ਹੁੰਦੀ ਹੈ ਵੋਇਸ, ਆਵਾਜ਼ ਦੇ ਆਧਾਰ ਤੇ, ਠੀਕ ਹੈ। ਕ੍ਰਮਵਾਰ ਨਾਦੀ ਤੇ ਅਨਾਦੀ। ਨਾਦੀ ਨੂੰ ਘੋਸ਼ ਵੀ ਕਿਹਾ ਜਾਂਦਾ ਹੈ ਤੇ ਅਨਾਦੀ ਨੂੰ ਅਘੋਸ਼ ਕਿਹਾ ਜਾਂਦਾ ਹੈ, ਠੀਕ ਹੈ। ਜਾਂ ਫਿਰ ਅਲਪ ਪ੍ਰਾਣ ਤੇ ਮਹਾਪ੍ਰਾਣ ਵਿਅੰਜਨਾਂ ਵਿੱਚ ਵੰਡਿਆ ਜਾਂਦਾ ਹੈ। ਹੁਣ ਨਾਦੀ ਵਿਅੰਜਨ ਕਿਹੜੇ ਹੁੰਦੇ ਨੇ? ਨਾਦੀ ਵਿਅੰਜਨ ਉਹ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਸੁਰਤੰਦਾਂ ਵਿੱਚ ਕੰਬਾਹਟ ਪੈਦਾ ਹੁੰਦੀ ਹੈ। ਨਾਦੀ ਵਿਅੰਜਨ ਜਿਹੜੇ ਉਹ ਕਿਹੜੇ ਨੇ, ਉੱਪਰ ਆਪਾਂ ਦੇਖ ਲੈਂਦੇ ਹਾਂ। ਸੁਰਤੰਦਾਂ ਦੇ ਵਿੱਚ ਕੀ ਆ? ਕੰਬਾਹਟ ਪੈਦਾ ਹੁੰਦੀ ਹੈ। ਪੰਜ ਜਿਹੜੇ ਨਾਦੀ ਵਿਅੰਜਨ ਹੈਗੇ ਨੇ ਇਹਦੇ ਵਿੱਚ ਲਿਖਿਆ ਹੋਇਆ ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਇਹਨਾਂ ਦੇ ਉਚਾਰਨ ਸਮੇਂ ਸੁਰਤੰਦਾਂ ਦੇ ਵਿੱਚ ਕੰਬਾਹਟ ਪੈਦਾ ਹੁੰਦੀ ਹੈ ਤੇ ਅਨਾਦੀ ਜਿਹੜੇ ਹੁੰਦੇ ਨੇ, ਅਘੋਸ਼ ਜਿਹੜੇ ਹੁੰਦੇ ਨੇ, ਉਹਨਾਂ ਦੇ ਉਚਾਰਨ ਸਮੇਂ ਸੁਰਤੰਦਾਂ ਦੇ ਵਿੱਚ ਕੰਬਾਹਟ ਨਹੀਂ ਪੈਦਾ ਹੁੰਦੀ। ਇਹ ਇਹਨਾਂ ਵਿਅੰਜਨਾਂ ਦੇ ਵਿੱਚ ਜਿਹੜਾ ਨਾਦੀ ਤੇ ਅਨਾਦੀ ਜਾਂ ਫਿਰ ਘੋਸ਼ ਤੇ ਅਘੋਸ਼ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ ਮੋਟਾ ਜਿਹਾ ਜਿਹੜਾ ਇਹ ਫਰਕ ਹੈ। ਆਪਾਂ ਦੇਖ ਲੈਂਦੇ ਹਾਂ ਨਾਦੀ ਧੁਨੀਆਂ ਕਿਹੜੀਆਂ ਨੇ ਜਾਂ ਨਾਦੀ ਵਿਅੰਜਨ ਕਿਹੜੇ ਨੇ ਜਿਨ੍ਹਾਂ ਨੂੰ ਘੋਸ਼ ਕਿਹਾ ਜਾਂਦਾ। ਨਾਦੀ ਵਿਅੰਜਨ ਨੇ ਜਿਹੜੇ ਉਹ ਆਗੇ ਪੰਜ ਨੇ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ। ਤੇ ਉਸ ਤੋਂ ਬਾਅਦ ਅਨਾਦੀ ਧੁਨੀਆਂ ਨੇ ਜਿਹੜੀਆਂ ਜਾਂ ਅਨਾਦੀ ਵਿਅੰਜਨ ਨੇ ਜਿਹੜੇ ਉਹ ਹੈਗੇ ਨੇ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ। ਇਹ ਨੇ ਅਨਾਦੀ। ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰਾਂਗੇ ਅਲਪ ਪ੍ਰਾਣ ਤੇ ਮਹਾਪ੍ਰਾਣ ਬਾਰੇ। ਅਲਪ ਪ੍ਰਾਣ ਤੇ ਮਹਾਪ੍ਰਾਣ ਬਾਰੇ ਇਸ ਵਿੱਚ ਆਪਾਂ ਥੋੜ੍ਹੀ ਜਿਹੀ ਗੱਲ ਕੀਤੀ ਸੀਗੀ। ਅਲਪ ਪ੍ਰਾਣ ਤੇ ਮਹਾਪ੍ਰਾਣ ਦੇ ਵਿੱਚ ਅਲਪ ਪ੍ਰਾਣ ਤੇ ਮਹਾਪ੍ਰਾਣ ਕਿਹੜੇ ਵਿਅੰਜਨ ਹੁੰਦੇ ਨੇ? ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਹਵਾ ਦੀ ਮਾਤਰਾ ਆਮ ਨਾਲੋਂ ਵਧੇਰੇ ਵਰਤਣੀ ਪੈਂਦੀ ਹੈ, ਉਹਨਾਂ ਨੂੰ ਮਹਾਪ੍ਰਾਣ ਧੁਨੀਆਂ ਕਿਹਾ ਜਾਂਦਾ ਹੈ। ਭਾਵ ਜਦੋਂ ਆਪਾਂ ਕਿਸੇ ਵਿਅੰਜਨ ਨੂੰ ਉਚਾਰਦੇ ਹਾਂ, ਉਸ ਦੇ ਉਚਾਰਨ ਸਮੇਂ ਜਿਹੜੀ ਹਵਾ ਸਾਡੇ ਮੂੰਹ ਦੇ ਵਿੱਚੋਂ ਨਿਕਲਦੀ ਆ ਉਹ ਆਮ ਨਾਲੋਂ ਵਧੇਰੇ ਵਰਤਣੀ ਪਵੇ, ਉਹਨਾਂ ਵਿਅੰਜਨਾਂ ਨੂੰ ਮਹਾਪ੍ਰਾਣ ਵਿਅੰਜਨ ਕਿਹਾ ਜਾਂਦਾ ਹੈ ਜਾਂ ਮਹਾਪ੍ਰਾਣ ਧੁਨੀਆਂ ਕਿਹਾ ਜਾਂਦਾ ਹੈ। ਠੀਕ ਹੈ। ਜਿਨ੍ਹਾਂ ਦੇ ਉਚਾਰਨ ਸਮੇਂ ਹਵਾ ਦੀ ਮਾਤਰਾ ਸਧਾਰਨ ਹੁੰਦੀ ਹੈ, ਉਹ ਅਲਪ ਪ੍ਰਾਣ ਧੁਨੀਆਂ ਨੇ। ਮਹਾਪ੍ਰਾਣ ਧੁਨੀਆਂ ਕਿਹੜੀਆਂ ਨੇ ਹੁਣ? ਮਹਾਪ੍ਰਾਣ ਧੁਨੀਆਂ ਹੈਗੀਆਂ ਨੇ ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ। ਹੁਣ ਅਲਪ ਪ੍ਰਾਣ ਕਿਹੜੀਆਂ ਨੇ? ਕੱਕਾ। ਕੱਕਾ ਜਦੋਂ ਆਪਾਂ ਬੋਲਦੇ ਹਾਂ ਤਾਂ ਜਿਹੜੀ ਉਹ ਹਵਾ ਦੀ ਮਾਤਰਾ ਆਮ ਦੀ ਤਰ੍ਹਾਂ ਸਧਾਰਨ ਰੂਪ ਦੇ ਵਿੱਚ ਬਾਹਰ ਨਿਕਲਦੀ ਹੈ, ਕੱਕਾ। ਜਦੋਂ ਖੱਖਾ ਬੋਲਦੇ ਹਾਂ ਤਾਂ ਜਿਹੜੀ ਉਹ ਹਵਾ ਉਸ ਸਮੇਂ ਜਿਹੜੀ ਮਾਤਰਾ ਨਾਲੋਂ ਵਧੇਰੇ ਜ਼ੋਰ ਦੇ ਕੇ ਜਾਂ ਜ਼ਿਆਦਾ ਵੱਧ ਰੂਪ ਦੇ ਵਿੱਚ ਬਾਹਰ ਨਿਕਲਦੀ ਹੈ। ਇਸੇ ਤਰ੍ਹਾਂ ਚੱਚਾ, ਟੈਂਕਾ, ਤੱਤਾ, ਪੱਪਾ, ਜਿਹੜੀਆਂ ਪੱਪਾ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ, ਜਿਹੜੀਆਂ ਇਹ ਹੈਗੀਆਂ ਨੇ ਅਲਪ ਪ੍ਰਾਣ ਧੁਨੀਆਂ ਨੇ 10, ਤੇ ਮਹਾਪ੍ਰਾਣ ਹੈਗੀਆਂ ਨੇ 5 ਧੁਨੀਆਂ। ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਨਾਸਕੀ ਵਿਅੰਜਨ ਕਿਹੜੇ ਨੇ। ਨਾਸਕੀ ਵਿਅੰਜਨ ਜਿਨ੍ਹਾਂ ਵਿਅੰਜਨਾਂ ਦੇ ਉਚਾਰਨ ਸਮੇਂ ਜਿਹੜੀ ਹਵਾ ਉਹ ਸਾਡੇ ਮੂੰਹ ਦੀ ਬਜਾਏ ਨੱਕ ਵਿੱਚੋਂ ਬਾਹਰ ਆਵੇ, ਠੀਕ ਹੈ, ਉਹਨਾਂ ਵਿਅੰਜਨਾਂ ਨੂੰ ਨਾਸਕੀ ਵਿਅੰਜਨ ਕਿਹਾ ਜਾਂਦਾ ਹੈ। ਜਿਵੇਂ ਮੰਮਾ, ਨੰਨਾ, ਆਵਾਜ਼ ਜਿਹੜੀ ਉਹ ਨੱਕ ਰਾਹੀਂ ਆਵੇ, ਨਾਣਾ, ਅੰਗਾਂ, ਅਈਆਂ, ਇਹ ਪੰਜ ਨੇ ਜਿਹੜੇ ਉਹ ਨਾਸਕੀ ਵਿਅੰਜਨ ਨੇ ਤੇ ਬਾਕੀ ਸਾਰੇ ਮੌਖਿਕ ਵਿਅੰਜਨ ਨੇ। ਇਸ ਤੋਂ ਬਾਅਦ ਇੱਕ ਵੰਡ ਜਿਹੜੀ ਕੀਤੀ ਗਈ ਹੈ ਉਹ ਪਾਸੇਦਾਰ ਵਿਅੰਜਨਾਂ ਦੀ ਕੀਤੀ ਗਈ ਹੈ। ਇਸ ਚਾਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਸੇਦਾਰ ਵਿਅੰਜਨਾਂ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਦੋ ਵਿਅੰਜਨ ਆ ਜਾਂਦੇ ਨੇ, ਲੱਲੇ ਪੈਰ ਬਿੰਦੀ ਤੇ ਲੱਲਾ। ਪਾਸੇਦਾਰ ਵਿਅੰਜਨ ਕਿਹੜੇ ਹੁੰਦੇ ਨੇ? ਪਾਸੇਦਾਰ ਵਿਅੰਜਨ ਹੈਗੇ ਨੇ ਲੱਲੇ ਪੈਰ ਬਿੰਦੀ ਤੇ ਲੱਲਾ। ਇਹ ਉਚਾਰਨ ਕਿਵੇਂ ਜਾਂਦੇ ਨੇ, ਇਹਨਾਂ ਨੂੰ ਪਾਸੇਦਾਰ ਕਿਉਂ ਕਿਹਾ ਜਾਂਦਾ ਹੈ? ਇਹਨਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦੀ ਨੋਕ ਆ ਜਿਹੜੀ ਉਹ ਦੰਦ ਪਠਾਰ ਦੇ ਨਾਲ ਸਪਰਸ਼ ਕਰਕੇ, ਭਾਵ ਉਸ ਨੂੰ ਛੋਹ ਕੇ ਹਵਾ ਨੂੰ ਰੋਕਦੀ ਹੈ, ਪਰ ਸਾਹ ਦੀ ਹਵਾ ਜੀਭ ਦੇ ਦੋਹਾਂ ਪਾਸਿਆਂ ਵਾਲੇ ਖੱਪਿਆਂ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਲੱਲਾ, ਜਦੋਂ ਆਪਣੀ ਬੋਲਦੇ ਆ ਲੱਲਾ ਧੁਨੀ ਜਦੋਂ ਆਪਾਂ, ਤਾਂ ਜੀਭ ਜਿਹੜੀ ਉਹ ਆਪਣੀ ਉੱਪਰਲੇ ਦੰਦਾਂ ਦੇ ਨਾਲ ਲੱਗਦੀ ਹੈ ਤੇ ਹਵਾ ਜਿਹੜੀ ਉਹ ਜੀਭ ਦੇ ਦੋਨਾਂ ਪਾਸਿਆਂ ਤੋਂ ਬਾਹਰ ਨਿਕਲਦੀ ਹੈ। ਇਸ ਕਰਕੇ ਇਹਨੂੰ ਪਾਸੇਦਾਰ ਜਿਹੜੇ ਉਹ ਵਿਅੰਜਨ ਕਿਹਾ ਜਾਂਦਾ ਹੈ। ਇਸ ਤੋਂ ਅੱਗੇ ਜਿਹੜੀ ਆ ਜਾਂਦੇ ਨੇ ਉਹ ਕਾਂਬਵਾਂ ਵਿਅੰਜਨ। ਕਾਂਬਵਾਂ ਵਿਅੰਜਨ ਹੈਗਾ ਰਾਰਾ। ਰਾਰਾ ਧੁਨੀ ਨੂੰ ਜਿਹੜਾ ਉਹ ਕਾਂਬਵਾਂ ਵਿਅੰਜਨ ਕਿਹਾ ਜਾਂਦਾ। ਇਸ ਦੇ ਉਚਾਰਨ ਸਮੇਂ ਜੀਭ ਜਿਹੜੀ ਉਹ ਕੰਬਦੀ ਹੈ। ਇਸੇ ਤਰ੍ਹਾਂ ਫਟਕਵਾਂ ਵਿਅੰਜਨ ਜਿਹੜਾ ਹੁੰਦਾ ਅੜਾੜਾ, ਫਟਕਵਾਂ ਵਿਅੰਜਨ ਹੈ। ਜੀਭ ਇਸ ਦੇ ਉਚਾਰਨ ਸਮੇਂ ਜਿਹੜੀ ਜੀਭ ਆ ਉਹ ਤਾਲੂ ਨੂੰ ਛੋਹ ਕੇ ਹੇਠਾਂ ਆਉਂਦੀ ਹੈ। ਉਸ ਤੋਂ ਬਾਅਦ ਆ ਜਾਂਦੇ ਨੇ ਖਹਿਵੇਂ ਵਿਅੰਜਨ। ਪੰਜਾਬੀ ਦੇ ਵਿੱਚ ਸੱਸਾ, ਸੱਸੇ ਪੈਰ ਬਿੰਦੀ ਤੇ ਹਾਹਾ ਤਿੰਨੇ ਖਹਿਵੇਂ ਵਿਅੰਜਨ ਨੇ। ਇਹਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਉਚਾਰਨ ਅੰਗਾਂ ਨਾਲ ਖਹਿੰਦੀ ਹੋਈ ਬਾਹਰ ਨਿਕਲਦੀ ਹੈ। ਤੇ ਅਖੀਰ ਤੇ ਆ ਜਾਂਦੇ ਨੇ ਸਰਕਮੇ ਵਿਅੰਜਨ। ਸਰਕਮੇ ਵਿਅੰਜਨ ਕਿਹੜੇ ਨੇ? ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਯਈਆ ਤੇ ਵਾਵਾ ਜਿਹੜੇ ਉਹ ਦੋਵੇਂ ਸਰਕਮੀਆਂ ਧੁਨੀਆਂ ਨੇ। ਸਰਕਮੀਆਂ ਧੁਨੀਆਂ ਭਾਵ ਕਦੇ ਤਾਂ ਇਹ ਵਿਅੰਜਨ ਬਣ ਜਾਂਦੀਆਂ ਨੇ ਤੇ ਕਦੇ ਸਵਰ ਬਣ ਜਾਂਦੀਆਂ, ਜਾਂ ਕਦੇ ਵਿਅੰਜਨ ਵਿੱਚ ਬਦਲ ਜਾਂਦੀਆਂ ਨੇ, ਕਦੇ ਸਵਰਾਂ ਦੇ ਵਿੱਚ ਬਦਲ ਜਾਂਦੀਆਂ ਨੇ। ਇਹ ਸੀਗੀ ਵੰਡ ਵਿਅੰਜਨਾਂ ਦੀ ਉਚਾਰਨ ਢੰਗ ਦੇ ਰੂਪ ਦੇ ਵਿੱਚ, ਉਚਾਰੀਆਂ ਕਿਵੇਂ ਜਾਂਦੀਆਂ ਨੇ। ਅਨਾਦੀ ਤੇ ਨਾਦੀ ਹੋ ਗਈ, ਮਹਾਪ੍ਰਾਣ ਤੇ ਅਲਪ ਪ੍ਰਾਣ ਹੋ ਗਈ, ਠੀਕ ਹੈ। ਨਾਦੀ ਹੋ ਗਈਆਂ ਘੋਸ਼ ਤੇ ਅਨਾਦੀ ਹੋ ਗਈਆਂ ਅਘੋਸ਼ ਧੁਨੀਆਂ। ਅਲਪ ਪ੍ਰਾਣ ਜਦੋਂ ਹਵਾ ਘੱਟ ਮਾਤਰਾ ਦੇ ਵਿੱਚ ਬਾਹਰ ਨਿਕਲਦੀ ਹੈ, ਮਹਾਪ੍ਰਾਣ ਜਦੋਂ ਹਵਾ ਵੱਧ ਮਾਤਰਾ ਦੇ ਵਿੱਚ ਬਾਹਰ ਨਿਕਲਦੀ ਹੈ। ਇੱਕ ਵੰਡ ਜਿਹੜੀ ਹੁੰਦੀ ਹੈ ਜਾਂ ਵਰਗੀਕਰਨ ਹੈਗਾ ਉਹ ਉਚਾਰਨ ਸਥਾਨ ਦੇ ਪੱਖ ਤੋਂ ਆ। ਉਚਾਰਨ ਸਥਾਨ ਦੇ ਪੱਖ ਤੋਂ ਤੁਸੀਂ ਦੇਖ ਰਹੇ ਹੋ ਇਸ ਚਾਰਟ ਦੇ ਵਿੱਚ ਲਿਖਿਆ ਹੋਇਆ ਕੰਠੀ, ਤਾਲਵੀ, ਉਲਟ ਜੀਭੀ, ਦੰਤੀ, ਹੋਠੀ ਤੇ ਸੁਰਯੰਤਰੀ। ਹੋਠੀ ਤੇ ਸੁਰਯੰਤਰੀ। ਇਹ ਵੰਡ ਜਿਹੜੀ ਇਹ ਉਚਾਰਨ ਸਥਾਨ ਦੇ ਪੱਧਰ ਤੇ ਪੰਜਾਬੀ ਦੇ ਵਿੱਚ ਵਿਅੰਜਨਾਂ ਦੇ ਵਿੱਚ ਕੀਤੀ ਹੋਈ ਮਿਲਦੀ ਹੈ। ਕੰਠੀ ਵਿਅੰਜਨ ਕਿਹੜੇ ਨੇ? ਜਿਹੜੇ ਕੰਠ ਤੋਂ ਬੋਲੇ ਜਾਂਦੇ ਨੇ ਉਹਨਾਂ ਨੂੰ ਕੰਠੀ ਵਿਅੰਜਨ ਕਿਹਾ ਜਾਂਦਾ ਹੈ। ਇਹਦੇ ਵਿੱਚ ਆ ਜਾਂਦੇ ਨੇ ਕੱਕਾ, ਖੱਖਾ, ਗੱਗਾ ਤੇ ਅੰਗਾ। ਇਹ ਜਿਹੜੇ ਹੈਗੇ ਨੇ ਕੰਠੀ ਵਿਅੰਜਨ ਨੇ। ਚਾਰ ਧੁਨੀਆਂ ਆਪਾਂ ਜਾਂ ਚਾਰ ਵਿਅੰਜਨ ਨੇ ਜਿਹੜੇ ਉਹ ਕੰਠੀ ਵਿਅੰਜਨਾਂ ਦੇ ਵਿੱਚ ਆਉਂਦੇ ਨੇ। ਇਸ ਤੋਂ ਬਾਅਦ ਆ ਜਾਂਦੇ ਨੇ ਤਾਲਵੀ, ਜਿਨ੍ਹਾਂ ਨੂੰ ਬੋਲਣ ਸਮੇਂ ਤਾਲਵੇ ਦੀ ਜਿਹੜੀ ਉਹ ਤਾਲਵੇ ਅੰਗ ਤੋਂ ਜਿਨ੍ਹਾਂ ਦਾ ਉਚਾਰਨ ਕੀਤਾ ਜਾਂਦਾ ਹੈ। ਉਹਦੇ ਵਿੱਚ ਆ ਜਾਂਦੇ ਨੇ ਚੱਚਾ, ਛੱਛਾ, ਜੱਜਾ, ਅੰਗਾ, ਸੱਸੇ ਪੈਰ ਬਿੰਦੀ ਤੇ ਯਈਆ। ਇਹ ਜਿਹੜੇ 6 ਨੇ, ਇਹ ਤਾਲਵੀ ਵਿਅੰਜਨ ਹੈ। ਉਸ ਤੋਂ ਬਾਅਦ ਉਲਟ ਜੀਭੀ ਆ ਗਏ, ਜਿਨ੍ਹਾਂ ਦੇ ਉਚਾਰਨ ਸਮੇਂ ਜੀਭ ਸਾਡੀ ਉਲਟਦੀ ਹੈ। ਟੈਂਕਾ, ਠੱਠਾ, ਡੱਡਾ, ਨਾਣਾ, ਲੱਲੇ ਪੈਰ ਬਿੰਦੀ ਤੇ ਡਾੜਾ। ਤੇ ਉਚਾਰਨ ਸਥਾਨ ਦੇ ਪੱਖ ਤੋਂ ਜਿਹੜੀ ਚੌਥੀ ਵੰਡ ਆ, ਉਹ ਦੰਤੀ ਵਿਅੰਜਨਾਂ ਦੇ ਰੂਪ ਦੇ ਵਿੱਚ ਮਿਲਦੀ ਹੈ। ਦੰਤੀ ਦੇ ਵਿੱਚ ਆ ਜਾਂਦੇ ਨੇ ਦੰਤੀ ਵਿਅੰਜਨਾਂ ਦੇ ਵਿੱਚ ਤੱਤਾ, ਥੱਥਾ, ਦੱਦਾ, ਨੰਨਾ, ਲੱਲਾ, ਰਾਰਾ, ਸੱਸਾ। ਇਹ 7 ਜਿਹੜੇ ਵਿਅੰਜਨ ਨੇ, ਇਹ ਦੰਤੀ ਵਿਅੰਜਨ ਨੇ। ਹੋਠੀ, ਜਿਨ੍ਹਾਂ ਦਾ ਉਚਾਰਨ ਆਪਣੇ ਬੁੱਲ੍ਹਾਂ ਤੋਂ ਹੁੰਦਾ ਹੈ ਜਾਂ ਜਿਨ੍ਹਾਂ ਦੇ ਉਚਾਰਨ ਸਮੇਂ ਸਾਡੇ ਬੁੱਲ੍ਹ ਵਰਤੋਂ ਦੇ ਵਿੱਚ ਆਉਂਦੇ ਨੇ, ਪੱਪਾ, ਫੱਫਾ, ਬੱਬਾ, ਮੰਮਾ, ਵਾਵਾ। ਇਹ 5 ਵਿਅੰਜਨ ਨੇ ਜਿਹੜੇ ਉਹ ਹੋਠੀ ਵਿਅੰਜਨ ਨੇ। ਉਸ ਤੋਂ ਬਾਅਦ ਲਾਸਟ ਤੇ ਆ ਜਾਂਦਾ ਸੁਰਜੰਤਰੀ। ਇਹਦੇ ਵਿੱਚ ਹਾਹਾ ਜਿਹੜਾ ਆਪਣਾ ਵਿਅੰਜਨ ਆ ਜਾਂਦਾ। ਇਹ ਸੀਗੀ ਵੰਡ ਵਿਅੰਜਨਾਂ ਦੀ ਉਚਾਰਨ ਸਥਾਨ ਦੇ ਪੱਖ ਤੋਂ ਕਿ ਕਿਹੜੇ-ਕਿਹੜੇ ਅੰਗਾਂ ਤੋਂ ਕਿਹੜੇ-ਕਿਹੜੇ ਵਿਅੰਜਨ ਜਿਹੜੇ ਉਹ ਉਚਾਰੇ ਜਾਂਦੇ ਨੇ। ਅਖੀਰ ਤੇ ਵਿਸ਼ੇਸ਼ ਨੋਟ ਦੇ ਰੂਪ ਦੇ ਵਿੱਚ ਜਿਹੜੀ ਗੱਲਬਾਤ ਕਰਨੀ ਆ, ਉਹ ਇਹ ਹੈ ਕਿ ਪੰਜਾਬੀ ਦੀ ਵਰਣਮਾਲਾ ਦੇ ਵਿੱਚ ਜਿਹੜੀ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ, ਜਿਹੜੀਆਂ ਚੌਥੀ ਲਾਈਨ ਵਾਲੀਆਂ ਜਿਹੜੀਆਂ ਧੁਨੀਆਂ ਨੇ, ਜਿਨ੍ਹਾਂ ਨੂੰ ਆਪਾਂ ਨਾਦੀ ਮਹਾਪ੍ਰਾਣ ਧੁਨੀਆਂ ਵੀ ਕਹਿੰਦੇ ਆ। ਨਾਦੀ ਅਲਪ ਪ੍ਰਾਣ ਤਾਂ ਹੈਗੀਆਂ ਨੇ, ਉਹ ਵਿਅੰਜਨ ਹੈਗੇ ਨੇ। ਜਿਹੜੀਆਂ ਨਾਦੀ ਮਹਾਪ੍ਰਾਣ ਧੁਨੀਆਂ ਨੇ, ਉਹਨਾਂ ਦੀ ਥਾਂ ਹੁਣ ਸਵਰ ਨੇ ਲੈ ਲਈ ਹੈ। ਭਾਵ ਇਹ ਧੁਨੀਆਂ ਨੇ ਜਿਹੜੀਆਂ ਉਹ ਸਵਰ ਦੇ ਵਿੱਚ ਤਬਦੀਲ ਹੋ ਗਈਆਂ ਨੇ। ਇਹ ਵਿਸ਼ੇਸ਼ ਗੱਲ ਸੀਗੀ। ਦੋਸਤੋ, ਇਹ ਸੀਗੀ ਵੀਡੀਓ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਦੇ ਸੰਬੰਧ ਦੇ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨਾਲ ਜ਼ਰੂਰ ਜੁੜੋ। ਧੰਨਵਾਦ।